ਅੱਜ ਠਾਵਾਂਗੇ ਗੱਦ।
ਗੱਲ ਤਾਂ ਠਾਉਣੀ ਆ ਪੂਰੀ ਫੁੱਲ 1000।
ਹਾਂ।
ਠੀਕ ਹੈ।
ਹੋਰ ਫਿਰ?
ਹੋਰ ਵਧੀਆ ਵਾ।
ਲੱਡੂਆਂ ਚ ਪਾ ਦੀ ਭੋਰਾ ਮਸਾਲਾ ਮਾੜਾ ਮੋਟਾ।
ਬੇਫਿਕਰ ਆ, ਚੱਕ ਜਾਂਗੇ ਫੱਟੇ, ਗੱਲ ਹੀ ਕੋਈ ਨਹੀਂ, ਬੇਫਿਕਰ ਹੋ ਜਾ।
ਆਪਣੇ ਕੀ ਰਹੇਗਾ? ਹਾਂ।
ਆ ਇੱਥੇ ਪੂਰਾ ਚਾਅ ਚਾਚੇ ਤੈਨੂੰ ਵਿਆਹ ਦਾ।
ਕੀ ਬਾਤ ਹੈ।
ਆ ਨੱਚਦਾ ਨੱਚਦਾ।
ਵਿਆਹ ਦਾ ਫੁੱਲ ਚਾਅ ਹੈ।
ਵਿਆਹ ਮੇਰਾ ਕੋ ਤਾਂ ਫਿਰ ਇਹ ਵੀ ਦੇਖੋ ਨਾ, ਮੈਂ ਵੀ ਨੱਚੀ ਜਾਂਦਾ ਬੌਲਿਆ ਵਾਂਗੂ।
ਹਾਂ।
ਵਿਆਹ ਕਿੱਥੇ ਦਾ?
ਤੇਰਾ ਤਾਂ ਹੋ ਗਿਆ, ਟਾਈਮ ਨਾਲ ਹੀ ਹੋ ਗਿਆ।
ਆ ਜਾਓ।
ਤੇਰਾ ਟਾਈਮ ਨਾਲ ਹੀ ਹੋ ਗਿਆ ਹੈ।
ਪ੍ਰੀਤੋ ਲਿਆਇਆ ਹੈ ਤੂੰ ਤਾਂ।
ਆਪਾਂ ਤਾਂ ਛਾਉਣ ਜੇ ਚ ਕਰਾ ਲਿਆ ਸੀ।
ਕਰਾ ਲਿਆ ਤੀ।
ਆ ਚੱਲ।
ਉਹ ਆਪਾਂ ਚਾਰ ਬੰਦੇ ਜਾ ਕੇ ਲੈ ਆਏ ਬਾਪੂ।
ਡਨ। ਭਾਈ, ਉਸ ਬਾਅਦ ਜੱਸੀ ਦਾ ਕੰਮ ਦਿਖਾਓ। ਜੱਸੀ ਫਿਰਦੀ ਹੈ ਤੇਰੀ, ਪ੍ਰੀਤ ਵੀ ਕਰੀ ਹੈ, ਉਹ ਕਰੋ।
ਤੁਸੀਂ ਹਰਪਾਲ ਜੀ ਮੇਰੇ ਨਾਲ ਰਹਿਣੀ ਦੋ ਪਿੰਡ ਟੰਗਣ ਨੂੰ।
ਬੜੀ ਬੋਲ ਦੋ ਜੀ।
ਕਚਹਿਰੀਆਂ ਨੇ ਮੇਰੀਆਂ ਆਪਣੀਆਂ ਰਾਜੂ, ਤਲਾਕ ਕਚਹਿਰੀ।
ਕਿੱਥੇ ਨੇ ਜੀ ਕਚਹਿਰੀਆਂ ਤੁਹਾਡੀਆਂ? ਚਲਾ ਕਿੱਥੇ ਜੀ ਇਹ?
ਇਹ ਮੋਹਾਲੀ ਹੈ ਜੀ।
ਮੋਹਾਲੀ ਜੀ। ਕਿੰਨੇ ਸੈਕਟਰ ਚ ਹੈ ਜੀ ਇਹ?
ਇਹ ਤਾਂ ਬਾਹਰ ਹੈ ਸੈਕਟਰ ਆ ਤੂੰ।
ਇਹ ਦੋ ਘੱਟ 80 ਚ ਹੈ।
2 ਘੱਟ 80 ਚ, ਮਤਲਬ 78 ਚ ਜੀ।
ਆਹ ਲਾ ਲਓ।
ਠੀਕ ਹੈ, ਠੀਕ ਹੈ, ਠੀਕ ਹੈ। ਨਿਬੇੜਾ ਕਿਵੇਂ ਕਰਾਉਣੇ ਹੋ ਜੀ ਤੁਸੀਂ?
ਬਸ ਜਿਹੜਾ ਨਹੀਂ ਹੁੰਦਾ ਫਿਰ ਆਪਾਂ ਕਰਾਉਣੇ ਨਹੀਂ, ਉਹ ਵੀ ਕਰਾ ਦਿੰਦੇ।
ਭਾਈ ਆ ਲੱਡੂ ਖਵਾ ਦਿਓ ਸਾਰਿਆਂ ਨੂੰ।
ਮਾੜਾ ਜਿਹਾ ਕੈਸੇ ਹੋ ਪੁੱਛ ਲਓ ਇਹਨਾਂ ਨੂੰ। ਆ ਜਾ ਵੀ ਇੱਧਰ ਸਾਹਮਣੇ ਆ। ਚੱਲ ਖੜੋ।
ਉਹ ਬਈ ਕੈਸੇ ਹੋ? ਠੀਕ ਹੋ?
ਭਾਈ ਕੈਸੇ ਹੋ? ਆ ਜਾ, ਮੇਜ਼ ਮੂਜ ਲਾਈਏ।
ਚਲੋ
ਠੀਕ ਹੈ, ਚਲੋ ਜੀ।
ਆ ਜਾਓ ਜੱਸੇ, ਖੜਾ ਹੋ ਭਾਈ।
ਚੱਲ ਚੱਲ ਬਈ ਚੱਲ।
ਮੈਂ ਕਿਹਾ
ਠੀਕ ਆ, ਠੀਕ ਆ, ਠੀਕ ਆ, ਵਧੀਆ।
ਆ ਗਿਆ ਮੈਂ।
ਉੱਚੀ ਗੱਲ ਸੀ, ਲਿਆ ਕੇ ਦਵਾ ਬੈਠਣਾ।
ਓਏ ਆ ਗਏ, ਕੋਈ ਨਾ।
ਨਹੀਂ ਨਹੀਂ।
ਤੇਰੀ ਸਹੀ ਆ, ਰੱਖੀ ਰਿਹਾ
ਹੋ ਗਿਆ।
ਆ ਗਿਆ, ਆ ਗਿਆ। ਧੰਨ ਭਾਗ ਭਾਈ, ਤੂੰ ਦੇਖ ਲੈ ਸਾਰੇ ਹੈ ਇੱਜ਼ਤ ਰੱਖ ਲਈ, ਆ ਗਿਆ।
ਪਹੁੰਚਣਾ ਹੀ ਪੈਂਦਾ ਬਾਈ ਜਦੋਂ ਫਿਰ ਤੂੰ ਪਤੀ ਹੈ।
ਦੁਬਾਰਾ ਕਰੋ। ਕਰੀਓ ਜੇ ਕੋਈ ਭਾਈ ਠੀਕ ਹੈ, ਮਰਦਾ ਮੈਂ ਕੱਢ ਕੇ ਰੱਖੀ ਤੇਰੀ ਤੋਂ ਸੁਣਦਾ ਨਹੀਂ ਠੀਕ ਆ।
ਤੂੰ ਇਹਨਾਂ ਨੂੰ ਕਮਾਂਡ ਦੇ ਨਾ, ਬਰੂਰ ਰੱਖ ਲੈ ਸਪੀਕਰ। ਹਾਏ ਬਹੂ ਮੇਰੀ। ਐ ਐ ਐ ਬੋਲ ਨਹੀਂ ਚੰਗਾ, ਤੂੰ ਅੱਜ ਐ ਕਰਕੇ। ਹਾਂ, ਐ ਕਰਕੇ।
ਆ ਗਿਆ।
ਇੱਥੇ ਆਪਾਂ ਕਰਾਂਗੇ ਜੀ, ਸਿੱਠਣੀਆਂ ਦਿੰਦੇ ਨੇ। ਆਪਾਂ ਜਦੋਂ ਨਾਨਕਾ ਦੀ ਐਂਟਰੀ ਹੋਏਗੀ then ਅਸੀਂ ਇੱਥੇ ਆ ਕੇ ਖੜਾਂਗੇ। ਉਸ ਤੋਂ ਬਾਅਦ ਤੁਸੀਂ ਬੀਟ ਵਾਲੀ ਬੋਲੀ ਕੋਈ ਨਹੀਂ ਚੱਕਣੀ। ਅਸੀਂ ਕਵਾਂਗੇ ਕਿੱਧਰ ਗਈਆਂ ਤੇਰੀਆਂ ਦਾਦਕੀਆਂ, ਉਧਰ ਬਾਅਦ 'ਚ ਤੁਸੀਂ ਉਧਰੋਂ ਜਵਾਬ ਦੇਣਾ ਆਪਣਾ, ਠੀਕ ਹੈ ਜੀ?
ਭੂਆ ਬੇ ਸੁਹਾਗਣ ਤੇਰੇ ਸ਼ਗਨ ਕਰੇ।
ਦੋ ਦੋ ਜੋੜੀਆਂ ਇਕੱਠੀਆਂ।
ਕਟਿੰਗ ਬਸ।
ਕਰੇ ਬਾਬੋ ਸੁਹਾਗਣ ਤੇਰੇ ਸ਼ਗਨ ਕਰੇ, ਬਾਬੋ ਸੁਹਾਗਣ ਤੇਰੇ ਸ਼ਗਨ।
ਆਓ ਜੀ, ਆਓ। ਐ ਤਾਂ ਨਾ 10 ਮਿੰਟ ਦਾ ਵਗ ਜੂ ਇਕੱਲੀ ਸ਼ਾਟ।
ਜੋਗਾ ਕਿੱਥੇ ਆ ਯਾਰ? ਜੋਗਾ ਕਿੱਥੇ ਆ?
ਜੋਗਾ।
ਹੈਂ? ਹੋਰ ਜੋਗਾ ਜੀ, ਹੋਰ ਜੀ ਠੀਕ ਹੋ?
ਬਾਈ।
ਵਾ ਗਿਆ, ਵਾ ਗਿਆ।
ਸੱਦਿਆ ਨਹੀਂ, ਸੱਦਿਆ ਨਹੀਂ।
ਬਾਈ, ਪਾਸੇ ਪਾਸੇ ਹੋ ਮਾੜਾ ਜਿਹਾ। ਬਾਈ ਜੀ, ਚਾਰ ਚਾਰ ਛੱਡੋ ਥੋੜਾ ਥੋੜਾ ਪਾਸੇ ਹੋ।
ਹਾਂ ਹਾਂ, ਇਹ ਲੈਵਲ ਬਟਣੇ ਦਾ ਇਹ ਵਾਲਾ ਲਾਉਣੇ।
ਹਾਂ, ਹੁਣ ਇਹ ਬਦਲ ਦੋ।
ਬਾਈ ਛੱਡੋ ਲਾਈਟ।
ਬਾਈ, ਲਾਈਟ ਛੱਡ।
ਆਪ ਹੀ ਖੜੇ।
ਚਲੋ ਜੀ ਬਾਈ, ਮਾਰ।
ਇਹ ਦੁਨੀਆ ਦੀ ਪਹਿਲੀ ਨੂੰਹ ਹੈ ਜਿਹੜੀ ਆਪਦੇ ਘਰ ਵਾਲੇ ਦਾ ਵਿਆਹ ਦੇਖ ਰਹੀ ਹੈ। ਬਾਹਰ ਬਾਹਰ ਵਿਆਹ।
ਮਾਈਕ ਦਿਓ ਬਾਈ, ਮਾਈਕ। ਰੋਲ ਆ ਬਾਈ। ਬਈ ਇਹ ਬਲੌਗ ਬਣਾ ਰਹੇ ਬਲੌਗ ਹੈ?
ਹੈ? ਨਾ ਨਾ, ਵੀਡੀਓ ਦਾ ਵੈਸੀ ਹੈ। ਨਹੀਂ, ਬਲੌਗ ਨਹੀਂ ਹੈਗਾ, ਬਲੌਗ ਮੇਰਾ ਕੋਲ ਚੈਨਲ ਆ।
ਤੂੰ ਲੈ ਵਾਲ ਵੀਰਾ, ਲੈ ਵਾਲ ਬਟਣੇ ਦਾ, ਵੇ ਤੂੰ ਪਾਪੀਆਂ ਨੂੰ ਪਿਆਰਾ, ਲੈ ਵਾਲੇ ਬਟਣੇ ਦਾ, ਤੂੰ ਭਾਬੀਆਂ ਨੂੰ ਪਿਆਰਾ ਲੈ ਵਾਲ ਬਟਣੇ ਦਾ।
ਆਓ ਜੀ, ਚਲੋ ਜੀ।
ਤੂੰ ਲੈ ਵਾਲ ਵੀਰਾ, ਲੈ ਵਾਲ ਬਟਣੇ ਦਾ।
ਭਾਈ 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 ਨਾ ਉਹਦਾ ਮਜ਼ਾਕ ਕਰਦਾ, ਭਾਈ ਰੱਖੋ। ਚਲੋ ਜੀ ਭਾਈ, ਸਾਰੇ ਥੋੜਾ ਥੋੜਾ ਲਾ ਲਓ।
ਜਿਹਨੇ ਪੈਗ ਲਾ ਲਿਆ, ਜਾਓ ਆਪਣੇ ਆਪਣੇ ਘਰ ਨੂੰ ਜਾਓ ਭਾਈ, ਖਰਾਬ ਨਾ ਕਰੋ ਵਿਆਹ।
ਮੇਰੀ ਗੱਲ ਸੁਣ ਲੈ, ਮੇਰਾ ਬਲੱਡ 200 ਤੋਂ ਉੱਪਰੋਂ ਵਗ ਗਿਆ। ਇੱਕ ਮੇਰੀ ਗੱਲ ਸੁਣ ਲੈ।
ਉਹ ਮੇਰੇ ਪੁੱਤ ਦਾ ਵਿਆਹ।
ਪੁੱਤ ਦਾ ਵਿਆਹ, ਤੂੰ ਦੋ ਵਾਰ ਲੜ ਪਿਆ ਤੜਕੇ ਤੇ ਹਲਵਾਈ ਦਾ ਕੇਸ ਕਰ ਲਿਆ ਉਦੋਂ। ਅੱਧਾ ਉਹ ਛੱਡ ਕੇ ਭੱਜ ਗਿਆ, ਫੇਰ ਹਲਵਾਈ ਬਿਠਾਇਆ।
ਉਹ ਮਾਮੇ ਤੇਰੀਆਂ ਮਿੰਨਤਾਂ ਕਰਦਾ, ਤੂੰ ਸਾਡੀ ਉਹ ਮੰਨ ਲਾ।
ਕੋਈ ਗੱਲ ਹੁੰਦੀ ਐ ਇਹ? ਹਰ ਦੁਨੀਆ ਦਾਰੂ ਪੀਂਦੀ ਐ।
ਮੇਰੇ ਘਰੋਂ ਬੜੇ ਹੋ ਜਾ ਜੋਗੇ।
ਉਹ ਕਿਉਂ ਇਹਨਾਂ ਨੂੰ ਬੁਲਾਉਂਦੇ ਹੋ ਤੁਸੀਂ? ਇਹੋ ਜਿਹੇ ਬੰਦਿਆਂ ਨੂੰ ਵਿਆਹ 'ਚ ਕਿਉਂ ਵਾੜਦੇ ਹੋ? ਤੁਹਾਨੂੰ ਹਰ ਵਾਰੀ ਇਹਨਾਂ ਦੇ ਵਿਆਹ 'ਚ ਇਹੀ ਕੰਜਰਖਾਨਾ ਕਰਦੇ ਨੇ ਆ ਕੇ।
ਮੈਂ ਪੁੱਛਣਾ ਜੋਗੇ ਦਾ ਨਾਂ ਪੁੱਛ ਲਈ।
ਓ ਲੋੜ ਬਾਬਾ ਭਾਈ, ਆਪਾਂ ਮਾਫੀ ਮੰਗਦੇ ਆ।
ਮਾਮਾ, ਤੂੰ ਤਾਂ ਚੁੱਪ ਕਾਹਨੂੰ ਬੋਲਦਾ?
ਉਹ ਮੈਂ ਤਾਂ ਮਾਫੀ ਮੰਗ ਲੈਂਦਾ ਭਾਈ, ਜੇ ਕੋਈ ਗਲਤੀ ਸਾਡੇ ਤੋਂ ਹੋਈ ਅਸੀਂ ਮਾਫੀ ਮੰਗਦੇ ਆ। ਵਿਆਹ ਨਾ ਖਰਾਬ ਕਰੋ ਭਾਈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਟਕਾਓ ਟਕਾਓ।
ਟਕਾਓ ਬਸ, ਬੈਠੋ।
ਹਾਂ, ਠੀਕ ਹੈ।
ਲੋੜ ਨਹੀਂ।
ਦੇਖ ਸਹੁਰੇ ਦਾ ਨੀਵਾ, ਕੰਧਾਂ 'ਚ ਦੋਵੇਂ ਚਿੱਤੀਆਂ, ਕੋਈ ਹਾਥੀ ਝੂਲਦੇ ਨੀ ਤੋਂ ਪਿਆਰੀਏ
ਓਕੇ, ਇਧਰੋਂ ਕਿਹੜੀ ਸੀ ਮੇਰੇ ਉਸ
ਬੰਨਾ ਬੰਨੀ ਪਾਰ ਖੜੇ।
ਇਸ ਤੋਂ ਬਾਅਦ ਇੱਕ ਮਿੰਟ ਬੱਬੂ।
ਵਾਰ ਬੰਨੇ ਦੀਏ ਮਾਏ।
ਤੇਰੇ ਨਾਲ ਬਹੁਤ ਆੜੀ ਹੈ ਮੇਰੀ, ਅਸੀਂ ਤੇਰੇ ਭਾਪੇ ਨਾਲ ਹੀ ਕਰ ਲਾਂਗੇ।
2100 ਰੁਪਏ ਦੇ
ਓਏ 21 ਰੁਪਈਆ ਦੇ ਦੋ, ਕਿਉਂ ਇੰਨੇ ਦਿੰਦੇ ਹੋ?
ਨਾ ਨਾ ਤਾਇਆ, ਮੈਂ ਤਾਂ 5100 ਲਊਂਗਾ।
ਨਹੀਂ ਪੁੱਤ, ਠੀਕ ਹੈ।
ਮਾਂ ਦੇ ਕੰਨ ਮਾਰੇ ਤੇਰੀ ਦੇ, ਹੁਣ ਨਾ ਤੇਰੇ ਮਾਂ ਨੂੰ ਫ੍ਰੀ ਵੇ ਕੇ ਲਿਆ ਸੀ ਮੈਂ। ਤੇਰੇ ਬਾਪ ਨੂੰ ਪੁੱਛੀ, ਟਰੈਕਟਰ ਲੈ ਕੇ ਗਿਆ ਸੀ ਮੈਂ।
ਟਰਾਲੀ ਤੇ, ਟਰੈਕਟਰ ਟਰਾਲੀ ਤੇ।
ਮੈਂ ਤਾਂ ਤੂੰ ਤਾਂ ਵੱਧ ਕਰਾ ਦੇ।
2100 ਕਰ।
ਚੱਲ 3100 ਕਰ ਦੋ ਫਿਰ, 3100 ਕਰੋ।
ਇਹ ਨਹੀਂ ਮੰਨਦਾ। ਚੱਲ ਕੋਈ ਨਹੀਂ, ਖੜ ਜਾ ਭਾਗੂ, ਖੜ ਜਾ।
ਉਹ ਇੰਨੇ ਦੀ ਤਾਂ ਕਰਾ ਕਾਰ ਇਹ ਤੁਹਾਡੀ ਮੁੱਲ ਦੀ ਪੈ ਜਾਣੀ ਸੀ।
3100 ਹੈ।
ਟੈਕਸੀ ਉਹ ਕਰ ਲੈਂਦੇ, ਰਿਸ਼ਤੇਦਾਰ ਦੀ ਗੱਡੀ ਨਹੀਂ ਲਈਦੀ।
ਇਤਵਾਰੀ ਕਰਦਾ।
3100
ਹੈ ਤਵਾਰੀ ਕਰਦੀ ਹੈ।
ਹੋ ਗਿਆ, ਹੋ ਗਿਆ, ਠੀਕ
ਠੀਕ ਹੈ। ਤਾਂ ਹੁਣ ਭਾਈ ਟਾਕੀ ਸਾਡੇ ਮੁੰਡੇ ਨੂੰ ਬਾਹਰ ਕੱਢ।
ਟੋਲਾ।